ਜੀ ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਆਪਣੇ ਲਈ ਬਹੁਤ ਸੋਹਣੀ ਕਲੈਕਸ਼ਨ ਓਪਨ ਹੋਈ ਹੈ, ਤੁਹਾਨੂੰ ਓਪਨ ਕਰਕੇ ਦਿਖਾਵਾਂਗੇ। ਤੇ ਸਭ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਆਜੋ ਜੀ, ਤੁਹਾਨੂੰ ਸਾਰਾ ਕੱਲਾ ਕੱਲਾ ਸੂਟ ਓਪਨ ਕਰਕੇ ਦਿਖਾਵਾਂਗੇ। ਬਹੁਤ ਸੋਹਣੇ ਆਰਟੀਕਲ ਓਪਨ ਹੋਏ ਨੇ। ਸਭ ਤੋਂ ਪਹਿਲਾਂ ਪਿਓਰ ਦੁਪੱਟੇ ਦੇ ਵਿੱਚ ਆਈਟਮ ਆਈ ਹੈ ਜਾਮ ਦੇ ਵਿੱਚ, ਬਹੁਤ ਸੋਹਣਾ ਮਾਲ ਹੈ। ਲਓ ਜੀ, ਕਿਆਰਾ ਦਾ ਮਾਲ ਹੋਊਗਾ, ਬਹੁਤ ਸੋਹਣੀਆਂ ਕੁਆਲਿਟੀਆਂ ਨੇ, ਸੋਲੋ ਪੀਸ ਰਹਿਣਗੇ। ਡਿਜ਼ਾਈਨ ਚੈੱਕ ਕਰ ਲਓ, ਬਹੁਤ ਸੋਹਣੇ ਨੇ। ਨਾਲ ਦੁਪੱਟਾ ਵੀ ਪਿਓਰ ਹੋਊਗਾ, ਪੂਰੀ ਢਾਈ ਮੀਟਰ ਕੱਟ ਨਾਲ, ਕੱਪੜਾ ਹੋਊਗਾ ਪਿਓਰ ਜਾਮ ਜੀ। ਲਓ ਚੈੱਕ ਕਰੋ ਕੁਆਲਿਟੀ, ਮਿਰਰ ਵਰਕ ਕੀਤਾ ਹੋਊਗਾ, ਬਹੁਤ ਸੋਹਣਾ ਡਿਜ਼ਾਈਨ। ਘੱਟੋ ਘੱਟ ਇਹਦੇ ਵਿੱਚ ਵੀਹ ਤੋਂ ਤੀਹ ਡਿਜ਼ਾਈਨ ਮਿਲ ਜਾਣਗੇ। ਪੂਰੇ ਪੰਜ ਮੀਟਰ ਕੱਟ ਹੋਊਗੀ, ਆਲ ਓਵਰ ਕੱਪੜਾ ਰਹੂਗਾ ਜੀ। ਨਾਲ ਪਿਓਰ ਦਾ ਦੁਪੱਟਾ ਪੂਰਾ ਢਾਈ ਮੀਟਰ ਦਾ। ਲਓ ਆਈਟਮ ਚੈੱਕ ਕਰੀ ਚੱਲੋ ਜੀ, ਕੀ ਬਾਤ ਹੈ, ਬਹੁਤ ਸੋਹਣੀ ਕੁਆਲਿਟੀ ਹੈਗੀ। ਦੁਪੱਟਾ ਚੈੱਕ ਕਰ ਲਓ, ਬਹੁਤ ਸੋਹਣਾ ਦੁਪੱਟਾ ਹੋਊਗਾ, ਓਰੀਜਨਲ ਫੁੱਲ ਪਿਓਰ ਦਾ। ਢਾਈ ਮੀਟਰ ਪੂਰੀ ਕੱਟ ਹੋਊਗੀ, ਪਨਾ ਪੂਰਾ ਵਧੀਆ ਹੋਊਗਾ। ਚੈੱਕ ਕਰਾ ਦਿਓ ਜੀ, ਕੀ ਬਾਤ ਹੈ, ਓਰੀਜਨਲ ਪਿਓਰ ਦੁਪੱਟਾ ਹੋਊਗਾ ਜੀ। ਬਹੁਤ ਸੋਹਣੇ ਕਲਰ ਨੇ ਚਾਰ। ਇੱਕ ਹੋਰ ਆਈਟਮ ਓਪਨ ਹੋਈ ਹੈ ਜਾਮ ਦੇ ਵਿੱਚ ਆਪਣੇ ਲਵੇ। ਲਓ ਜੀ, ਇਹ ਵੀ ਬਹੁਤ ਸੋਹਣਾ ਮਾਲ ਹੈ। ਡਿਜ਼ਾਈਨ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਡਿਜ਼ਾਈਨ ਮਿਲ ਜਾਣਗੇ ਤੁਹਾਨੂੰ। ਇਹ ਵੀ ਪਿਓਰ ਦੁਪੱਟੇ ਨਾਲ ਹੈ। ਸਾਰੇ ਗਰਮੀ ਵਾਲੇ ਸਟਾਕ ਓਪਨ ਹੋ ਗਏ। ਲਓ ਚੈੱਕ ਕਰੋ ਜੀ, ਸਾਰੇ ਮਿੱਲ ਮੇਡ ਕੱਪੜੇ ਹੋਣਗੇ, ਸਾਰੇ ਡਿਜੀਟਲ ਪ੍ਰਿੰਟ ਨੇਗੇ, ਪਿਓਰ ਜਾਮ ਕੱਪੜਾ ਹੋਊਗਾ, ਪੰਜ ਮੀਟਰ ਪੂਰਾ, ਚਾਰ ਚਾਰ ਕਲਰ ਰਹਿਣਗੇ ਜੀ। ਡਿਜ਼ਾਈਨ ਪੂਰੇ ਟੌਪ ਟੌਪ ਡਿਜ਼ਾਈਨ ਪਹੁੰਚ ਗਏ। ਲਓ ਚੈੱਕ ਕਰੋ, ਦੁਪੱਟਾ ਪਿਓਰ ਦਾ ਦੁਪੱਟਾ ਰਹੂਗਾ ਨਾਲ ਜੀ। ਚੈੱਕ ਕਰਾ ਦਿਓ, ਬਹੁਤ ਸੋਹਣਾ ਦੁਪੱਟਾ ਰਹੂਗਾ, ਓਰੀਜਨਲ ਫੁੱਲ ਪਿਓਰ ਦਾ। ਦੇਖੋ ਕਲਰ ਚੈੱਕ ਕਰ ਲਓ, ਬਹੁਤ ਸੋਹਣੇ ਕਲਰ ਨੇ ਚਾਰੇ ਜੀ। ਲਓ ਵੀਡੀਓ ਚ ਐਂਡ ਤੱਕ ਜ਼ਰੂਰ ਬਣੇ ਰਹੋ। ਲਓ ਜੀ, ਇੱਕ ਡਿਜ਼ਾਈਨ ਇਹਦੇ ਵਿੱਚ ਹੋਰ ਹੈ। ਲਓ ਆਪਾਂ ਡਿਜ਼ਾਈਨ ਇੱਕ ਇੱਕ ਦੋ ਦੋ ਹੀ ਖੋਲ ਕੇ ਦਿਖਾਵਾਂਗੇ ਕਿਉਂਕਿ ਵੀਡੀਓ ਬਹੁਤ ਲੰਬੀ ਬਣ ਜਾਂਦੀ ਹੈ ਜੀ। ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਹੈ, ਦੇਖੋ ਕੀ ਬਾਤ ਹੈ, ਪੂਰਾ ਸੁਪਰ ਹਿੱਟ ਡਿਜ਼ਾਈਨ ਹੈ। ਦੇਖੋ ਜੀ ਕੀ ਬਾਤ ਹੈ, ਕਰਾ ਦਿਓ ਚੈੱਕ। ਪੂਰੀ ਪੰਜ ਮੀਟਰ ਆਲ ਓਵਰ ਕੱਟ ਰਹੂਗੀ। ਦੇਖੋ ਜੀ, ਨਾਲ ਦੁਪੱਟਾ ਕਰਾ ਦਿਓ ਚੈੱਕ। ਲਓ ਜੀ, ਬਹੁਤ ਸੌਫਟ ਦੁਪੱਟਾ ਹੋਊਗਾ ਪਿਓਰ ਦਾ। ਬਹੁਤ ਸੋਹਣੇ ਸੋਹਣੇ ਕਲਰ ਨੇ ਚਾਰ। ਜਾਮ ਦੇ ਵਿੱਚ ਇੱਕ ਆਪਣੇ ਕੋਲ ਹੈਂਡ ਵਰਕ ਵਾਲਾ ਮਾਲ ਵੀ ਓਪਨ ਹੋਇਆ ਜੀ। ਦੇਖੋ ਜੀ ਕੀ ਬਾਤ ਹੈ, ਲਿਆਓ ਦਿਖਾਓ ਜੀ, ਚੈੱਕ ਕਰਾ ਦਿਓ ਹੈਂਡ ਵਰਕ ਸਾਰਾ। ਲਓ ਦੇਖੋ ਜੀ, ਬਹੁਤ ਸੋਹਣਾ ਕੰਮ ਕੀਤਾ ਹੋਊਗਾ। ਡਿਜ਼ਾਈਨ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਮਿਲ ਜਾਣਗੇ। ਇਹ ਵੀ ਪਿਓਰ ਦੁਪੱਟੇ ਨਾਲ ਕੁਆਲਿਟੀ ਹੈਗੀ, ਕਰੋ ਚੈੱਕ ਜੀ। ਬਹੁਤ ਸੋਹਣੇ ਸੋਹਣੇ ਕਲਰ ਆ ਗਏ। ਲਓ ਜੀ, ਕੁੜੀਆਂ ਵਾਲੇ ਕਲਰ ਨੇ ਸਾਰੇ, ਸਪੈਸ਼ਲ ਆਈਟਮਾਂ ਨੇ ਜੀ। ਲਓ ਜੀ, ਪੂਰੀਆਂ ਡਿਮਾਂਡਾਂ ਸੀਗੀਆਂ ਮਾਲ ਦੀਆਂ, ਬਹੁਤ ਸੋਹਣੇ ਟ੍ਰੈਂਡਿੰਗ ਵਾਲੇ ਰੰਗ ਨੇ ਸਾਰੇ। ਲਓ ਜੀ, ਕਰੋ ਚੈੱਕ ਜੀ। ਦੇਖੋ ਜੀ, ਦੁਪੱਟਾ ਰਹੂਗਾ ਨਾਲ ਪਿਓਰ ਦਾ, ਬਹੁਤ ਸੋਹਣਾ। ਲਓ, ਅੱਗੇ ਹੋਰ ਪ੍ਰਿੰਟਡ ਆਈਟਮਾਂ ਬਹੁਤ ਆ ਗਈਆਂ, ਕਰੋ ਚੈੱਕ ਜੀ। ਡਿਜ਼ਾਈਨ ਡਿਜ਼ੂਨ ਪੂਰੇ ਟੌਪ ਖੁੱਲ ਗਏ। ਵਿਜ਼ਿਟ ਕਰੋ ਦਸ਼ਮੇਸ਼ ਕਲਾਥ ਹਾਊਸ, ਹੋਡਲਾ ਕਲਾਂ। ਲਓ ਜੀ, ਚੈੱਕ ਕਰੋ, ਬਹੁਤ ਸੁਪਰ ਹਿੱਟ ਕੁਆਲਿਟੀ ਹੈ। ਜਾਮ ਦੇ ਉੱਪਰ ਮਿਰਰ ਵਰਕ ਹੈ, ਨਾਲ ਦੁਪੱਟਾ ਹੋਊਗਾ ਪਿਓਰ ਦਾ, ਪ੍ਰਿੰਟਡ, ਪੂਰਾ ਢਾਈ ਮੀਟਰ ਕੱਟ ਵਾਲਾ। ਕਰੋ ਜੀ ਚੈੱਕ, ਬਹੁਤ ਸੋਹਣੀ ਕੁਆਲਿਟੀ ਹੈਗੀ। ਆਹ ਲਓ, ਦੁਪੱਟਾ ਕਰੋ ਚੈੱਕ ਜੀ।
ਪੂਰਾ ਟੌਪ ਕਲਾਸ ਦੁਪੱਟਾ ਰਹੂਗਾ ਨਾਲ। ਲਓ, ਅੱਗੇ ਹੋਰ ਬਹੁਤ ਆਈਟਮਾਂ ਪਹੁੰਚ ਗਈਆਂ। ਇੱਕ ਆਹ ਡਿਜ਼ਾਈਨ ਮਿਲ ਜੂਗਾ ਜੀ, ਦਿਖਾਓ ਜੀ। ਬਹੁਤ ਸੋਹਣੇ ਸੋਹਣੇ ਕਲਰ ਨੇ, ਚਾਰ ਚਾਰ ਰੰਗ ਹੋਣਗੇ ਸਾਰਿਆਂ ਦੇ ਤੇ ਕਾਟਨ ਦੁਪੱਟਿਆਂ ਨਾਲ ਵੀ ਮਾਲ ਬਹੁਤ ਜ਼ਿਆਦਾ ਓਪਨ ਹੋ ਗਏ। ਲਓ ਜੀ, ਗਰਮੀਆਂ ਵਾਲੇ ਕੱਪੜੇ ਦੇ ਪੂਰੇ ਲੱਗੇ ਮੇਲੇ। ਲਓ, ਆਹ ਬਹੁਤ ਸੋਹਣੀ ਆਈਟਮ ਹੈ, ਇੱਕ ਬੀਕੇ ਟੈਕਸ ਦਾ ਮਾਲ ਹੋਊਗਾ। ਕਰੋ ਜੀ ਚੈੱਕ ਕੁਆਲਿਟੀ, ਕਿਆ ਬਾਤ ਹੈ ਜੀ। ਦਿਖਾਓ ਸੂਟ ਜੀ, ਬਹੁਤ ਸੁਪਰ ਹਿੱਟ ਆਈਟਮ ਹੈਗੀ। ਦੇਖੋ ਜੀ, ਕਾਟਨ ਦੁਪੱਟਾ ਰਹੂਗਾ ਨਾਲ। ਲਓ ਜੀ, ਬਹੁਤ ਸ਼ਾਨਦਾਰ ਕੁਆਲਿਟੀ ਹੈ, ਮੈਚਿੰਗ ਸੂਟ ਹੈ ਜੀ, ਪ੍ਰਿੰਟਡ ਸਲਵਾਰ ਹੈ ਤੇ ਨਾਲ ਪ੍ਰਿੰਟਡ ਦੁਪੱਟਾ। ਬਹੁਤ ਸੋਹਣਾ ਸੌਫਟ ਸੌਫਟ ਕਾਟਨ ਹੈਗੀ, ਕੈਮਰਿਕ ਕਾਟਨ ਦਾ ਦੁਪੱਟਾ ਹੈ, ਕੈਮਰਿਕ ਕਾਟਨ ਦਾ ਹੀ ਸੂਟ ਰਹੂਗਾ। ਦੇਖੋ ਜੀ, ਗਲੇ ਤੇ ਬਹੁਤ ਪਿਆਰਾ ਪਿਆਰਾ ਵਰਕ ਕੀਤਾ ਹੋਇਆ ਜੀ, ਪ੍ਰਿੰਟਿੰਗ ਵੀ ਬਹੁਤ ਸੋਹਣੀ ਹੈ, ਕਲਰ ਵੀ ਬਹੁਤ ਸੋਹਣੇ ਨੇਗੇ। ਦੇਖੋ ਜੀ, ਕਲਰ ਚੈੱਕ ਕਰੋ ਜੀ, ਬਹੁਤ ਸੋਹਣੇ ਸੋਹਣੇ ਮਿੱਠੇ ਮਿੱਠੇ ਰੰਗ ਪਹੁੰਚੇ ਨੇਗੇ। ਲਓ ਜੀ, ਇੱਕ ਹੋਰ ਆਈ ਹੈ ਕਾਟਨ ਦੁਪੱਟੇ ਦੀ ਇਸ ਆਈਟਮ। ਲਓ ਜੀ, ਕਰੋ ਜੀ ਚੈੱਕ, ਆਰੀ ਦਾ ਵਰਕ ਕੀਤਾ ਹੋਊਗਾ, ਬਹੁਤ ਸੋਹਣਾ ਪ੍ਰਿੰਟ ਹੈ, ਬਹੁਤ ਸੋਹਣੇ ਕਲਰ ਨੇ ਸਾਰੇ। ਲਓ, ਕਾਟਨ ਦੁਪੱਟਾ ਨਾਲ ਜੀ। ਲਓ ਜੀ, ਫੋਟੋ ਦਿਖਾ ਦਿਓ ਜੀ, ਫੁੱਲ ਪ੍ਰਿੰਟ ਹੋਊਗਾ ਸਾਰਾ। ਦੇਖੋ ਜੀ, ਕੀ ਬਾਤ ਹੈ। ਲਓ ਜੀ, ਕਰੋ ਚੈੱਕ ਜੀ, ਵਰਕ ਚੈੱਕ ਕਰ ਲਓ, ਬੇਸ ਬਹੁਤ ਸੋਹਣਾ, ਓਰੀਜਨਲ ਕਾਟਨ ਰਹੂਗੀ, ਮੈਚਿੰਗ ਸੂਟ ਹੈਗਾ ਤੇ ਪ੍ਰਿੰਟਡ ਦੁਪੱਟਾ ਨਾਲ, ਬਹੁਤ ਸੋਹਣਾ ਕਾਟਨ ਦਾ, ਪੂਰੀ ਢਾਈ ਮੀਟਰ ਕੱਟ ਨਾਲ। ਦੇਖੋ ਜੀ, ਕਰੋ ਚੈੱਕ, ਦੁਪੱਟਾ ਚੈੱਕ ਕਰਾ ਦਿਓ ਜੀ। ਪੂਰੀ ਐ ਵੱਡੀ ਕੱਟ ਹੋਊਗੀ, ਐ ਨਹੀਂ ਹੈਗਾ ਛੋਟਾ ਜਿਹਾ ਦੁਪੱਟਾ ਨਹੀਂ ਹੋਊਗਾ, ਪੂਰਾ ਢਾਈ ਮੀਟਰ ਦੁਪੱਟਾ ਰਹੂਗਾ ਜੀ। ਸੌਫਟ ਸੌਫਟ ਕਾਟਨ ਤੇ ਨਾਲ ਬਹੁਤ ਸੋਹਣੇ ਸੋਹਣੇ ਕਲਰ ਕੰਬੀਨੇਸ਼ਨ ਨੇਗੇ। ਦੇਖੋ ਜੀ, ਯੈਲੋ ਨਾਲ, ਗ੍ਰੀਨ ਨਾਲ, ਫਰੋਜੀ ਨਾਲ ਬਹੁਤ ਸੋਹਣਾ ਕਲਰ ਹੈਗਾ। ਲਓ, ਕਰੋ ਚੈੱਕ ਜੀ। ਅੱਗੇ ਹੋਰ ਬਹੁਤ ਆਈਟਮਾਂ ਪਹੁੰਚ ਗਈਆਂ। ਓਕੇ, ਵਿਜ਼ਿਟ ਕਰੋ ਜੀ ਦਸ਼ਮੇਸ਼ ਕਲਾਥ ਹਾਊਸ, ਹੋਡਲਾ ਕਲਾਂ। ਇਹ ਸਾਰੀਆਂ ਵੈਰਾਈਟੀਆਂ ਹੋਲਸੇਲ 'ਚ ਵੀ ਉਪਲਬਧ ਨੇ, ਤੁਸੀਂ ਸਾਨੂੰ ਕੰਟੈਕਟ ਕਰਕੇ ਪੁੱਛ ਸਕਦੇ ਹੋ, ਤੁਹਾਨੂੰ ਹਰ ਇੱਕ ਵੈਰਾਈਟੀ ਮਿਲ ਜੂਗੀ। ਤੁਸੀਂ ਜੋ ਵੀ ਕੁਆਲਿਟੀ ਲੈਣੀ ਹੈ, ਤੁਹਾਨੂੰ ਓਪਨਲੀ ਸਾਰਾ ਮਾਲ ਮਿਲ ਜੂਗਾ। ਵਿਜ਼ਿਟ ਕਰੋ ਦਸ਼ਮੇਸ਼ ਕਲਾਥ ਹਾਊਸ, ਹੋਡਲਾ ਕਲਾਂ, ਜ਼ਿਲ੍ਹਾ ਮਾਨਸਾ। ਨੰਬਰ ਆਪਣਾ ਕੈਪਸ਼ਨ ਦੇ ਵਿੱਚ ਮੈਂਸ਼ਨ ਹੈ। ਓਕੇ ਜੀ, ਧੰਨਵਾਦ ਜੀ।